ਮੈਂ ਸਰਵਰ ਸਿੰਘ ਪੰਦੇੜ ਸ਼ੰਭੂ ਮੋਰਚੇ ਤੋਂ ਬੋਲਦਾ ਹੈਗਾ ਜੀ ਜਿਹੜਾ ਸਾਡਾ ਮੋਰਚਾ ਲਗਭਗ 1 ਸਾਲ ਤੇ ਉੱਪਰ 10-12 ਦਿਨ ਹੋ ਗਏ ਆ ਅੱਜ ਕੇਂਦਰ ਨਾਲ 6ਵੇਂ ਦੌਰ ਦੀ ਵਾਰਤਾ ਹੋਣ ਜਾ ਰਹੀ ਹੈਗੀ ਆ ਇਹਦੇ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਮੰਤਰੀਆਂ ਦੇ ਸ਼ਾਮਲ ਹੁੰਦੀਆਂ ਸਾਡੇ ਕੋਲ ਸੂਚਨਾਵਾਂ ਨੇ ਇਧਰ ਕਿਸਾਨ ਮਜ਼ਦੂਰ ਮੋਰਚਾ ਭਾਰਤ ਐਸਕੇਐਮ ਗੈਰ ਰਾਜਨੀਤਿਕ ਭਾਰਤ ਉਹਦਾ ਵਫਰ ਜੜਾ ਵਾ ਉਹ ਸ਼ਾਮਿਲ ਹੋਣ ਜਾ ਰਿਹਾ ਹੈ ਅੱਗੇ ਗੱਲ ਵਧੂਗੀ ਅਸੀਂ ਖੇਤੀਬਾੜੀ ਮੰਤਰੀਆਂ ਮੰਤਰੀਆਂ ਕੋਲ ਆਸ ਰੱਖਾਂਗੇ ਉਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਆਉਣਗੇ ਔਰ ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਲੇ ਨੇ ਉਹ 10 ਦਿਨ ਸਾਡੇ ਨਾਲ ਸ਼ੜਕਾਂ ਤੇ ਆਜਣ ਇਹਦੇ ਵਿੱਚ 45 ਸ਼ਹੀਦੀਆਂ ਹੋ ਚੁਕੀਆਂ ਸੁਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾ ਸੀ ਸੀ ਨਹੀਂ ਸਮਝਦੇ ਹੈਗੇ ਇਸ ਕਰਕੇ ਅਸੀਂ ਚਾਹਾਂਗੇ ਜਲਦ ਨ ਤਾਰਾ ਹੋਵੇ ਔਰ ਸਾਡੇ ਸਾਹਮਣੇ ਖੜੀ ਜਿਹੜੀ ਕੰਧ ਆ ਜਿਹੜੀ ਕੇਂਦਰ ਸਰਕਾਰ ਨੇ ਹਰਿਆਣਾ ਸਰਕਾਰ ਨੇ ਕੱਢੀ ਹੋਈ ਆ ਇਹ ਜਲਦੀ ਤੋਂ ਜਲਦੀ ਢਹੇ ਔਰ ਆਵਾਜ਼ਾਂ ਹੀ ਖੁੱਲ੍ਹੇ ਕਿਉਂਕਿ ਉੱਤਰ ਭਾਰਤ ਦੇ ਵਪਾਰੀ ਉੱਤਰਪਾਰ ਦੇ ਟਰਾਂਸਪੋਰਟਰ ਆਮ ਲੋਕ ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਆ ਵੀ ਸਿੱਕਸਾਨਾਂ ਦੇ ਨਾਲ ਆ ਪਰ ਲੋਕਲ ਸੜਕਾਂ ਬਹੁਤ ਟੁੱਟ ਗਈਆਂ ਕੋਈ ਰਿਪੇਅਰ ਨਹੀਂ ਹੈਗੀ ਜੋ ਅਸੀਂ ਦੇਖਦੇ ਆ ਇਸ ਕਰਕੇ ਅਸੀਂ ਜਲਦੀ ਇਸ ਮੋਰਚੇ ਦਾ ਹੱਲ ਚਾਹਾਂਗੇ ਔਰ ਅਸੀਂ ਸਾਰੇ ਆਗਾ ਬੰਦੂ ਸੋਚਣਾ ਪੋਜ਼ਿਟਿਵ ਮਾਈਂਡ ਨਾਲ ਮੀਟਿੰਗ ਵਿੱਚ ਸ਼ਾਮਲ ਹੋਵਾਂਗੇ ਮੀਟਿੰਗ ਤੋਂ ਬਾਅਦ ਹੀ ਕੀ ਰਿਜ਼ਲਟ ਹੋਣਾ ਮੀਟਿੰਗ ਦਾ ਇਦੇ ਬਾਰੇ ਕੋ ਟਿੱਪਣੀ ਕੀਤੀ ਜਾ ਸਕਦੀ ਆ ਧੰਨਵਾਦ